London ਦੇ ਵਿੱਚ 15 ਦਸੰਬਰ ਨੂੰ ਲਾਪਤਾ ਹੋਏ ਗੁਰਸ਼ਰਨ ਸਿੰਘ ਭਾਟੀਆ ਦੀ ਮੌਤ ਹੋ ਚੁੱਕੀ ਹੈ। ਅਸੀਂ ਕਿ ਮੰਦਭਾਗੀ ਖਬਰ ਬੀਤੇ ਕੱਲ ਪਰਿਵਾਰ ਨੂੰ ਪਤਾ ਲੱਗੀ ਹੈ। ਉਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਨਜ਼ਰ ਆ ਰਹੀ ਹੈ। ਮੇਰੇ ਨਾਲ ਗੱਲਬਾਤ ਕਰਨ ਦੇ ਲਈ ਪਰਿਵਾਰ ਦੇ ਕਾਫੀ ਕਰੀਬੀ, ਬੇਹੱਦ ਕਰੀਬੀ ਰਾਜੀਵ ਦੁੱਗਲ ਮੇਰੇ ਨਾਲ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਕਾਰਨ ਰਹੇ ਨੇ ਗੁਰਸ਼ਰਨ ਸਿੰਘ ਭਾਟੀਆ ਦੀ ਮੌਤ ਦੇ ਕਾਰਨਾਂ ਬਾਰੇ ਪਤਾ ਲੱਗ ਸਕਿਆ ਹੈ? ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੀ ਦੇਹ ਇੱਕ ਦਰਿਆ ਦੇ ਵਿੱਚੋਂ ਮਿਲੀ ਹੈ।
ਇੱਦਾਂ ਹੈ ਜੀ, ਪਹਿਲਾਂ ਤੇ ਹਰ ਮਾਂ-ਬਾਪ ਦਾ ਆਪਣਾ ਇੱਕ ਸੁਪਨਾ ਹੁੰਦਾ ਆ ਕਿ ਮੈਂ ਆਪਣੇ ਬੱਚੇ ਨੂੰ ਪੜ੍ਹਾਵਾਂ ਲਿਖਾਵਾਂ ਤੇ ਚੰਗੇ ਮੁਕਾਮ ਤੇ ਪਹੁੰਚਾਵਾਂ, ਜਿਹਦੇ ਨਾਲ ਮੇਰਾ ਨਾਮ ਰੋਸ਼ਨ ਹੋਵੇ। ਹਰ ਮਾਂ-ਬਾਪ ਦੀ ਇਹੀ ਹੁੰਦਾ ਆ। ਔਰ ਜੋ ਬੱਚਾ ਪਿਛਲੇ ਸਾਲ ਗਿਆ ਆ, MBA ਕਰਨ London 'ਚ ਗਿਆ ਆ, ਚੰਗੀ ਕੰਟਰੀ ਦੇ ਵਿੱਚ ਗਿਆ ਹੈਗਾ ਆ। ਪਿਛਲੇ 15 ਤਰੀਕ ਨੂੰ ਉਹਦਾ, ਆਹ ਵਾਲੀ 15 ਤਰੀਕ ਨਿਕਲੀ, ਇਹਦੇ 'ਚ ਉਹਦਾ ਜਨਮ ਦਿਨ ਸੀਗਾ। ਯਾਰਾਂ ਦੋਸਤਾਂ ਦੇ ਨਾਲ ਸੈਲੀਬ੍ਰੇਟ ਜਨਮ ਦਿਨ ਕੀਤਾ ਆ। ਜਨਮ ਦਿਨ ਸੈਲੀਬ੍ਰੇਟ ਕਰਨ ਤੋਂ ਬਾਅਦ ਕੁਝ ਦੋਸਤਾਂ ਨੇ ਕਿਹਾ ਕਿ ਅਸੀਂ ਆਪਣੀਆਂ ਗੱਡੀਆਂ 'ਚ ਚਲੇ ਜਾਂਦੇ ਆ, ਤੇ ਸ਼ਮਨ ਨੇ ਕਿਹਾ ਕਿ ਮੈਂ ਵੀ ਗੱਡੀ ਕਰਕੇ ਚਲੇ ਜਾਣਾ ਆ। ਜੋ ਕਿ ਉਹਦੇ ਯਾਰਾਂ ਦੋਸਤਾਂ ਮਿੱਤਰਾਂ ਨੇ ਬਾਅਦ ਚ ਉਹਨਾਂ ਨੂੰ ਚਾਹੀਦਾ ਸੀਗਾ ਕਿ ਤੂੰ ਸ਼ਮਨ ਉੱਥੇ ਪਹੁੰਚ ਗਿਆ ਜਾਂ ਨਹੀਂ ਪਹੁੰਚ ਗਿਆ ਹੈਗਾ, ਜਾਂ ਤੇਰੇ ਨਾਲ ਗੱਲ ਨਹੀਂ ਹੋ ਪਾ ਰਹੀ। ਜੋ ਕਿ ਇਹਦੇ ਫਾਦਰ ਸਾਹਿਬ ਨਾਲ ਵੀ ਉਹਨੇ ਲਾਸਟ ਟਾਈਮ ਵੀਡੀਓ ਕਾਲ ਤੇ ਗੱਲ ਕੀਤੀ ਹੈ, ਜੋ ਉਹਨਾਂ ਦੇ ਘਰ ਦੇ ਦੱਸਦੇ ਪਏ ਨੇ। ਉਹਦੇ ਬਾਅਦ ਜੋ ਕਿ 16 ਤਰੀਕ ਨੂੰ ਜੋ ਸ਼ਮਨ ਦੇ ਨਾਲ ਉਹਨਾਂ ਦੇ ਘਰਦਿਆਂ ਦੀ ਗੱਲਬਾਤ ਨਹੀਂ ਹੋਈ, ਫਿਰ ਉਹਨਾਂ ਨੂੰ ਕੁਛ ਲੱਗਾ ਤੇ ਉਹਨਾਂ ਨੇ ਆਪਣੇ ਉੱਥੇ ਜੋ ਵੀ ਹਰ ਬੰਦੇ ਦਾ ਆਪਣਾ ਸੋਰਸ ਹੁੰਦਾ ਆ, ਸੋਰਸ ਦੇ ਨਾਲ ਨਹੀਂ ਪਤਾ ਲੱਗਾ। ਫਿਰ ਉੱਥੋਂ ਦੀ ਪੁਲਿਸ ਨੇ ਜੋ ਕਿ ਕੱਲ ਰਾਤੀ 12 ਵਜੇ ਤੋਂ ਬਾਅਦ ਪੁਸ਼ਟੀ ਕੀਤੀ ਹੈ ਕਿ ਇਹਦੀ ਜੋ ਲਾਸ਼ ਹੈ, ਦੇਹ ਹੈ, ਜੋ ਸਮੁੰਦਰ ਦੇ ਕਿਨਾਰਿਓਂ ਮਿਲੀ ਹੈਗੀ ਹੈ। ਤੇ ਅੱਜ ਜੋ ਕਿ ਇਹਦੇ ਪਰਿਵਾਰਿਕ, ਇਹਦੇ ਡੈਡ ਵਗੈਰਾ ਜੋ ਕਿ ਕੱਲ ਤਤਕਾਲ ਵੀਜ਼ਾ ਲਵਾ ਕੇ ਉਹ London ਨੂੰ ਰਵਾਨਾ ਹੋਏ ਨੇ।
ਸਰ, ਉਹ ਪਾਰਟੀ ਕਰਕੇ ਘਰ ਵਾਪਸ ਨਹੀਂ ਪਰਤਿਆ ਸੀ ਗੁਰਸ਼ਮਨ?
ਪਾਰਟੀ ਕਰਕੇ ਉਹ ਆਪਣੇ ਕਮਰੇ 'ਚ ਨਹੀਂ ਸੀ ਪਹੁੰਚਿਆ, ਜੋ ਕਿ ਉਹਦੇ ਯਾਰ ਦੋਸਤ ਕਹਿ ਰਹੇ ਨੇ, ਤੇ ਉਹ ਉੱਥੋਂ ਉਹ ਪੈਦਲ ਹੀ ਗਿਆ ਆ, ਜੋ ਸੂਤਰ ਦੱਸਦੇ ਪਏ ਨੇ। ਉੱਥੋਂ ਦੇ ਯਾਰ ਦੋਸਤ ਦੇ ਮਿੱਤਰਾਂ ਨਾਲ ਘਰਦਿਆਂ ਦੀ ਗੱਲ ਹੋਈ ਹੈ। ਔਰ ਇਹਦੇ ਦਾਦਾ ਜੀ ਕਹਿੰਦੇ ਨੇ ਕਿ ਮੇਰਾ ਜੋ ਪੋਤਰਾ, ਮੈਨੂੰ ਬਹੁਤ ਸੀਗਾ ਕਿ ਮੇਰੇ ਪੋਤਰੇ ਨੂੰ 15 ਦਿਨ ਬਾਅਦ ਉੱਥੇ MBA ਦੀ ਡਿਗਰੀ ਮਿਲਣੀ ਆ ਤੇ ਮੈਂ ਉਹਦੀ ਖੁਸ਼ੀ 'ਚ ਜਾ ਕੇ ਉੱਥੇ ਸ਼ਾਮਲ ਹੋਣਾ ਆ। ਤੇ ਅੱਜ ਪ੍ਰਮਾਤਮਾ ਦਾ ਭਾਣਾ ਇਦਾਂ ਦਾ ਆ ਕਿ ਉਹ ਜਿਹੜੀ ਖੁਸ਼ੀ ਹੈ ਬੜੀ ਗਮ ਦੇ ਵਿੱਚ ਜੋ ਕਿ ਹੋ ਗਈ, ਤੇ ਅੱਜ ਮਾਡਲ ਟਾਊਨ ਦੇ ਵਿੱਚ ਬਹੁਤ ਹੀ ਦੁੱਖ ਦੀ ਲਹਿਰ ਆ।
ਸਰ, ਪੜ੍ਹਾਈ ਪੂਰੀ ਹੋ ਚੁੱਕੀ ਸੀ ਗੁਰਸ਼ਮਨ ਦੀ ਤੇ ਉਹਨੇ ਵਾਪਸ ਕਦੋਂ ਆਣਾ ਸੀ Punjab ਵਾਪਸ?
ਉਹ 1 ਸਾਲ ਦੇ ਲਈ ਹੀ ਗਿਆ ਸੀ ਜੀ। ਉਹਨੂੰ ਡਿਗਰੀ ਮਿਲਣ ਤੋਂ ਬਾਅਦ ਉਹਨੇ ਆਪਣੇ ਘਰ ਆ ਜਾਣਾ ਸੀ, ਕਿਉਂਕਿ ਬਹੁਤ ਅੱਛੀ ਫੈਮਿਲੀ ਆ, ਬੜਾ ਅੱਛਾ ਰੁਤਬਾ ਆ ਭਾਟੀਆ ਫੈਮਿਲੀ ਦਾ ਇੱਥੇ, ਠੀਕ ਹੈ। ਇਹਨਾਂ ਨੂੰ ਕੋਈ ਇਹ ਨਹੀਂ, ਵੈਲ ਸੈਟਲਡ ਪਾਰਟੀ ਹੈਗੀ ਆ, ਮਤਲਬ ਕਹਿਣ ਦਾ ਕਿ ਫੈਮਿਲੀ। ਇਹਨਾਂ ਦਾ ਡੈਡੀ ਪਲੀਜ਼ ਦੇ ਨਾਮ ਤੇ ਬਾਹਰ ਸੰਜੇ ਕਰਾਟੇ ਦੇ ਨਾਲ ਇਹਨਾਂ ਦਾ ਆਪਣਾ ਸ਼ੋਰੂਮ ਹੈ। ਔਰ ਬੱਚੇ ਦੀ ਕਦੀ ਕੋਈ ਡਿਮਾਂਡ ਹੀ ਨਹੀਂ ਸੀ ਹੋਈ, ਨਾ ਇੱਥੇ ਕਦੀ ਹੋਈ ਸੀ, ਨਾ ਉਹਨੇ ਉੱਥੋਂ ਆਪਣੇ ਘਰਦਿਆਂ ਨੂੰ ਕੋਈ ਡਿਮਾਂਡ ਕੀਤੀ ਸੀਗੀ।
ਸਰ, ਪੁਲਿਸ ਨੇ ਪਰਿਵਾਰਕ ਮੈਂਬਰਾਂ ਨੂੰ ਕੀ ਜਾਣਕਾਰੀ ਦਿੱਤੀ ਹੈ? ਪੁਲਿਸ ਦੇ ਵੱਲੋਂ ਕੋਈ ਜਾਣਕਾਰੀ ਦਿੱਤੀ ਗਈ ਹੈ ਕਿ ਕੀ ਕਾਰਨ ਰਹੇ ਨੇ ਨੌਜਵਾਨ ਦੀ ਮੌਤ ਦੇ ਕਾਰਨ ਦਾ ਪਤਾ ਲੱਗਾ?
ਪੁਲਿਸ ਨੂੰ ਇਹ ਜੀ, ਜਿਹੜੀ ਉੱਥੋਂ ਦੀ ਪੁਲਿਸ ਆ, ਉਹਨਾਂ ਨੇ ਜੋ ਕਿ ਸਾਰੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਹੀ ਦੱਸ ਸਕਦੇ ਨੇ ਉਹ, ਠੀਕ ਹੈ, ਜੋ ਕਿ ਉਹ ਕਹਿੰਦੇ ਨੇ ਕਿ ਉੱਥੇ ਇਹਦੀ ਦਰਿਆ ਦੇ ਕਿਨਾਰੇ ਜੋ ਇਹਦੀ ਡੈੱਡ ਬਾਡੀ ਮਿਲੀ ਹੈ। ਤੁਹਾਡੇ ਮਾਧਿਅਮ ਦੁਆਰਾ ਅਸੀਂ ਇਹੀ ਉੱਥੋਂ ਦੀ ਗਵਰਨਮੈਂਟ ਨੂੰ ਅਪੀਲ ਕਰਾਂਗੇ ਕਿ ਇਹ ਜੋ ਪਰਿਵਾਰ ਆ, ਇਹਨੂੰ ਇਹਦੀ ਡੈੱਡ ਬੋਡੀ ਜੋ ਦਿੱਤੀ ਜਾਵੇ ਤਤਕਾਲ, ਤੇ ਬਾਕੀ ਜਿਹੜੀ ਇਹਦੀ ਪੁਸ਼ਟੀ ਕਰਕੇ ਸਾਰਾ ਇਨਸਾਫ ਜੋ ਪਰਿਵਾਰ ਨੂੰ ਮਿਲ ਜਾਵੇ।
ਸਰ, ਦੇਹ ਵਾਪਸ ਕਦੋਂ ਤੱਕ ਆਏਗੀ? ਇਸ ਬਾਰੇ ਕੋਈ ਪਰਿਵਾਰ ਨਾਲ ਗੱਲਬਾਤ ਹੋ ਪਾਈ ਤੁਹਾਡੀ?
ਇਹਨੂੰ ਮੈਡਮ ਜੇ ਆਪਾਂ ਜਲਦੀ ਤੋਂ ਜਲਦੀ ਵੀ ਲਵਾਉਂਦੇ ਆ ਤੇ 4-5 ਦਿਨ ਦਾ ਪ੍ਰੋਸੈਸ ਹੁੰਦਾ ਹੀ ਹੈਗਾ ਜੀ। ਇਹ 4-5 ਦਿਨ ਲੱਗ ਜਾਣਗੇ। ਜੋ ਪੁਖਤਾ ਅਗਲੀ ਜਿਹੜੀ ਆਂਦੀ ਹੈਗੀ ਆ ਇਨਫੋਰਮੇਸ਼ਨ, ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ।
ਸਰ, ਜਦੋਂ ਤੁਸੀਂ ਪਰਿਵਾਰ ਦੇ ਨਾਲ ਗੱਲਬਾਤ ਕੀਤੀ, ਪਰਿਵਾਰ ਨੂੰ ਕਿਸੇ ਤੇ ਸ਼ੱਕ ਹੈ? ਉਸ ਦੋਸਤ ਦੇ ਉੱਪਰ ਹੋਵੇ ਜਾਂ ਫਿਰ ਕੈਨੇਡਾ ਦੇ ਵਿੱਚ ਉੱਥੇ London ਦੇ ਵਿੱਚ ਕਿਸੇ ਦੇ ਉੱਪਰ ਸ਼ੱਕ ਹੋਵੇ ਪਰਿਵਾਰ ਨੂੰ?
ਉਹਨਾਂ ਨੂੰ ਆਪਣੇ ਬੱਚੇ ਤੇ ਕੋਈ ਇਦਾਂ ਦੀ ਨਹੀਂ ਹੈਗੀ। ਉਹਨਾਂ ਦਾ ਬੱਚਾ ਹੀ ਬੜਾ ਸ਼ਰੀਫ ਸੀਗਾ। ਜਦੋਂ ਉਹਨਾਂ ਦਾ ਬੱਚਾ ਹੀ ਸ਼ਰੀਫ ਹੈ ਜਾਂ ਕਦੀ ਬੱਚੇ ਨੇ ਆਪਣੇ ਘਰਦਿਆਂ ਨਾਲ ਗੱਲ ਕੀਤੀ ਹੋਵੇ ਕਿ ਮੈਨੂੰ ਉਹ ਤੰਗ ਕਰਦਾ ਜਾਂ ਇਹ ਤੰਗ ਕਰਦਾ, ਫਿਰ ਗੱਲ ਹੁੰਦੀ ਹੈ। ਹੁਣ ਜਿਹੜੀ ਇਸ ਚੀਜ਼ ਦੀ ਪੁਸ਼ਟੀ ਹੈ, ਜੇ ਆਪਾਂ ਕਹਿੰਦੇ ਹਾਂ ਬੱਚੇ ਦਾ ਜਨਮ ਦਿਨ ਸੀ, ਜਨਮ ਦਿਨ ਮਨਾਇਆ ਹੈ, ਜਨਮ ਦਿਨ ਮਨਾਇਆ ਤੇ ਉਹ ਆਪਣੇ ਘਰ ਕਿਉਂ ਨਹੀਂ ਪਹੁੰਚਿਆ? ਇਹ ਜਿਹੜੀਆਂ ਬਹੁਤ ਜ਼ਿਆਦਾ ਚੀਜ਼ਾਂ ਨੂੰ ਇਹ ਚੀਜ਼ ਜਿਹੜੀ ਆ ਕਿ ਸੰਦੇਹ ਦੇ ਘੇਰੇ ਦੇ ਵਿੱਚ ਲਿਆਂਦੀ ਹੈਗੀ ਆ, ਤੇ ਬਾਕੀ ਤੁਹਾਡੇ ਮਾਧਿਅਮ ਦੇ ਨਾਲ ਜੋ ਕਿ ਇਨਸਾਫ ਮਿਲਣਾ ਚਾਹੀਦਾ ਹੈ।
ਸਰ, ਜਦੋਂ 15 ਦਸੰਬਰ ਨੂੰ ਗਵਾਚਿਆ ਸੀ, ਉਸ ਦੇ ਬਾਰੇ ਲਗਾਤਾਰ ਪਰਿਵਾਰ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਕਦੇ ਸੰਪਰਕ ਹੋ ਪਾਇਆ ਸੀ ਉਹਦੇ ਨਾਲ?
ਮੈਡਮ, ਇਦਾਂ ਨਾ ਕਿ 15 ਤਰੀਕ ਨੂੰ ਜਿੱਦਾਂ ਉਹਦਾ ਜਨਮ ਦਿਨ ਸੀਗਾ, ਰਾਤ ਤੱਕ ਗੱਲਾਂ ਹੁੰਦੀਆਂ ਰਹੀਆਂ ਆ, ਬਾਪ ਨਾਲ ਵੀ ਹੁੰਦੀ, ਮਾਂ ਨਾਲ ਵੀ ਹੁੰਦੀ, ਦਾਦਾ ਨਾਲ ਵੀ ਹੁੰਦੀ, ਦਾਦੀ ਨਾਲ ਵੀ ਹੁੰਦੀ ਸੀਗੀ, ਠੀਕ ਹੈ ਨਾ। ਉਹਦੇ ਬਾਅਦ ਹੀ ਜਦੋਂ 16 ਤਰੀਕ ਨੂੰ ਨਹੀਂ ਸੰਪਰਕ ਹੋਇਆ ਤੇ ਫਿਰ ਇਹਨਾਂ ਨੇ ਉਹਦੀ ਭਾਲ ਕੀਤੀ ਤੇ ਉਹਦੇ ਬਾਅਦ ਜੋ ਕਿ ਆ ਜਿਹੜਾ ਭਾਣਾ ਜੋ ਵਰਤਿਆ ਹੈਗਾ ਹੈ।
ਠੀਕ ਹੈ।
Thank you ਜੀ।
ਤੇ ਮੇਰੇ ਨਾਲ ਉਹਨਾਂ ਦੇ ਪਰਿਵਾਰ ਦੇ ਬੇਹੱਦ ਕਰੀਬੀ ਰਾਜੀਵ ਦੁੱਗਲ ਮੌਜੂਦ ਸੀਗੇ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਦੱਸਦੀ ਕਿ ਪਰਿਵਾਰ ਨੂੰ ਬੇਹੱਦ ਧੱਕਾ ਪਹੁੰਚਿਆ, ਕਿਉਂਕਿ ਪਰਿਵਾਰ ਦਾ ਨੌਜਵਾਨ ਪੁੱਤਰ ਸੀ ਗੁਰਸ਼ਮਨ, ਜਿਸ ਦੀ ਉਮਰ ਮਹਿਜ 23 ਸਾਲ ਸੀ ਤੇ ਉਸ ਦੀ ਮੌਤ ਹੋ ਚੁੱਕੀ ਹੈ London ਦੇ ਵਿੱਚ। ਦੱਸਿਆ ਜਾ ਰਿਹਾ ਕਿ ਤਕਰੀਬਨ 1 ਸਾਲ ਪਹਿਲਾਂ ਹੀ ਗਿਆ ਸੀ ਤੇ ਦਰਿਆ ਦੇ ਵਿੱਚ ਉਸ ਦੀ ਮ੍ਰਿਤਕ ਦੇਹ ਮਿਲੀ ਹੈ। ਜਨਮਦਿਨ ਮਨਾਇਆ ਸੀ ਹਾਲਾਂਕਿ ਨੌਜਵਾਨ ਨੇ ਆਪਣਾ 15 ਦਸੰਬਰ ਨੂੰ। 15 ਦਸੰਬਰ ਤੱਕ ਪਰਿਵਾਰ ਨਾਲ ਗੱਲਬਾਤ ਹੁੰਦੀ ਰਹੀ, ਬਾਅਦ ਦੇ ਵਿੱਚ ਉਹ ਲਾਪਤਾ ਹੋ ਜਾਂਦਾ ਹੈ। ਭਾਜਪਾ ਨੇਤਾ ਮਨਜਿੰਦਰ ਸਿੰਘ ਸਿਰਸਾ ਦੇ ਵੱਲੋਂ ਵੀ ਟਵੀਟ ਕੀਤਾ ਜਾਂਦਾ ਹੈ, ਵਿਦੇਸ਼ ਮੰਤਰਾਲੇ ਤੋਂ ਦਖਲਅੰਦਾਜ਼ੀ ਦੀ ਮੰਗ ਕੀਤੀ ਜਾਂਦੀ ਹੈ ਤਾਂ ਕਿ ਪਤਾ ਲੱਗ ਸਕੇ ਕਿ ਨੌਜਵਾਨ ਕਿੱਥੇ ਹੈ। ਪਰ ਇਹ ਲਗਾਤਾਰ ਪਰਿਵਾਰ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ। ਪਰਿਵਾਰ ਬੀਤੇ ਕੱਲ੍ਹ London ਦੇ ਲਈ ਰਵਾਨਾ ਵੀ ਹੋਇਆ ਸੀ ਤਾਂ ਕਿ ਉਸ ਨੂੰ ਉੱਥੇ ਲੱਭਿਆ ਜਾ ਸਕੇ, ਪਰ ਉਸ ਤੋਂ ਪਹਿਲਾਂ ਹੀ ਪਰਿਵਾਰ ਨੂੰ ਮੰਦਭਾਗੀ ਖਬਰ ਮਿਲਦੀ ਹੈ ਕਿ ਉਹਨਾਂ ਦੇ ਨੌਜਵਾਨ ਪੁੱਤਰ ਦੇ ਨਾਲ ਭਾਣਾ ਵਾਪਰ ਚੁੱਕਿਆ ਹੈ ਤੇ ਨੌਜਵਾਨ ਦੀ ਮੌਤ ਹੋ ਚੁੱਕੀ ਹੈ London ਦੇ ਵਿੱਚ। ਉੱਥੇ ਦੱਸਦੀ ਕਿ ਇਸ ਮੰਦਭਾਗੀ ਖਬਰ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਮਾਤਮ ਪਸਰਿਆ ਹੋਇਆ ਹੈ। ਪਰਿਵਾਰਕ ਮੈਂਬਰਾਂ ਦੇ ਹਾਲਾਤ ਫਿਲਹਾਲ ਅਜਿਹੇ ਨਹੀਂ ਨੇ ਕਿ ਉਹ ਕੋਈ ਵੀ ਗੱਲਬਾਤ ਕਰ ਸਕਣ। ਉੱਥੇ ਦੱਸਦੀ ਕਿ ਪਰਿਵਾਰ ਨੂੰ ਡੂੰਘਾ ਸਦਮਾ ਪਹੁੰਚਿਆ ਤੇ ਦੱਸਦੀ ਕਿ ਕਈ ਪਰਿਵਾਰਕ ਮੈਂਬਰ London ਦੇ ਵਿੱਚ ਪਹੁੰਚੇ ਹੋਏ ਨੇ ਤਾਂ ਕਿ ਜਾਂਚ ਦੇ ਵਿੱਚ ਕਾਰਨਾਂ ਦਾ ਪਤਾ ਲੱਗ ਸਕੇ ਕਿ ਉਹਨਾਂ ਦੇ ਨੌਜਵਾਨ ਪੁੱਤਰ ਦੀ ਮੌਤ ਕਿਵੇਂ ਹੋਈ ਹੈ ਤੇ ਜਲਦ ਤੋਂ ਜਲਦ ਵਾਪਸ ਆਪਣੇ ਨੌਜਵਾਨ ਪੁੱਤਰ ਦੀ ਮ੍ਰਿਤਕ ਦੇਹ ਭਾਰਤ ਲਿਆ ਸਕਣ। ਕੈਮਰਾਮੈਨ ਤਰੁਣ ਦੇ ਨਾਲ ਆਂਚ ਚੱਡਾ, Punjabi Bulletin, Jalandhar.